ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੰਵਰ ਸਿੰਘ ਬੇਦੀ। ਸ਼ਾਹੀ ਸ਼ਹਿਰ ਪਟਿਆਲਾ ਵਿੱਚ ਹੁੰਦੀ ਇਮਾਰਤ ਸਾਜੀ ਤੇ ਨਜਾਇਜ਼ ਕਬਜ਼ਿਆਂ ਦੀ ਗੱਲ ਹਮੇਸ਼ਾ ਚਰਚਾ ਦਾ ਵਿਸ਼ਾ ਰਹਿੰਦੀ ਹੈ, ਪਰ ਸਵਾਲ ਇਸ ਗੱਲ ਦੇ ਬਣਦੇ ਚਲੇ ਗਏ ਕਿ ਆਖਰ ਇਸ ਰੁਝਾਨ ਨੂੰ ਰੋਕਿਆ ਕਿਵੇਂ ਜਾ ਸਕਦਾ ਹੈ, ਅਜਿਹੇ ਰੁਝਾਨ ਵਿੱਚ ਠੱਲ ਕਿਵੇਂ ਪੈ ਸਕਦੀ ਹੈ। ਰਵਾਇਤੀ ਪਾਰਟੀਆਂ ਦੇ ਵਿੱਚ ਵੀ ਇਸੇ ਮੁੱਦੇ ਤੇ ਵੱਡੀ ਚਰਚਾ ਬਣੀ ਰਹੀ ਤੇ ਆਖਰ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਲੋਕਾਂ ਨੇ ਇਸ ਕਰਕੇ ਮੌਕਾ ਦਿੱਤਾ ਕਿ ਬਦਲਾਅ ਦੇ ਵਿੱਚੋਂ ਉਹਨਾਂ ਨੂੰ ਆਸ ਦੀ ਇੱਕ ਕਿਰਨ ਵਿਖਾਈ ਦਿੰਦੀ ਹੈ, ਪਰ ਰੁਝਾਨ ਉਸੇ ਤਰ੍ਹਾਂ ਜਾਰੀ ਹੈ। ਨਗਰ ਨਿਗਮ ਅੱਗੇ ਵੱਡੇ ਸਵਾਲ ਬਣਦੇ ਜਾ ਰਹੇ ਹੈ। ਨਗਰ ਨਿਗਮ ਅੱਗੇ ਖੁਦ ਅਜਿਹੇ ਚੈਲੰਜ ਦਿਖਾਈ ਦੇ ਰਿਹਾ ਹੈ, ਤਾਂ ਕੁਝ ਵਿਵਾਦ ਇਸ ਪੱਖ ਤੋਂ ਸਾਹਮਣੇ ਆਏ ਹੈ ਕਿ ਜਿੱਥੇ ਨਜਾਇਜ਼ ਕਬਜ਼ਿਆਂ ਨੇ ਜ਼ਿੰਮੇਵਾਰ ਲੋਕਾਂ ਦਾ ਸਾਹ ਸੂਤਿਆ ਹੋਇਆ ਹੈ, ਉੱਥੇ ਜ਼ਿੰਮੇਵਾਰੀ ਲੈਣ ਵਾਲਾ ਕੋਈ ਵੀ ਨਹੀਂ ਹੈ। ਨਗਰ ਨਿਗਮ ਦੇ ਮੇਅਰ ਕੋਲ ਪਹੁੰਚ ਕਰੋ ਤਾਂ ਉਹ ਆਖਦੇ ਆ ਕਿ ਨਗਰ ਨਿਗਮ ਦਾ ਕਮਿਸ਼ਨਰ ਜਵਾਬ ਦੇਗਾ। ਜੇ ਵਿਧਾਇਕ ਕੋਲ ਜਾਈਏ ਤਾਂ ਉਹ ਆਖਦੇ ਆ ਕਿ ਸ਼ਹਿਰ ਦੀ ਜ਼ਿੰਮੇਵਾਰੀ ਨਗਰ ਨਿਗਮ ਦੇ ਮੇਅਰ ਤੇ ਨਗਰ ਨਿਗਮ ਦੇ ਕਮਿਸ਼ਨਰ ਕੋਲ ਹੈ। ਆਖਰ ਫਿਰ ਬਾਕੀ ਸਾਰਿਆਂ ਦੀ ਜ਼ਿੰਮੇਵਾਰੀ ਕਿਹੜੀ ਰਹਿ ਜਾਂਦੀ ਹੈ? ਹਰ ਵਿਅਕਤੀ ਆਪੋ ਆਪਣੀ ਜ਼ਿੰਮੇਵਾਰੀ ਤੋਂ ਭੱਜਦਾ ਨਜ਼ਰ ਆਉਂਦਾ ਹੈ। ਪਰ ਮਸਲਾ ਇਸ ਗੱਲ ਦਾ ਆ ਗਿਆ ਕਿ ਜਿੱਥੇ Punjab and Haryana High Court ਆਪਣੇ ਆਦੇਸ਼ਾਂ ਦੇ ਵਿੱਚ ਨਗਰ ਨਿਗਮ ਨੂੰ ਇਹ ਆਖ ਰਿਹਾ ਹੈ ਕਿ ਉਹ ਆਪਣੀਆਂ ਬਹੁ ਕਰੋੜੀ ਜਾਇਦਾਦਾਂ, ਜ਼ਮੀਨਾਂ ਨੂੰ ਖਾਲੀ ਕਰਵਾਏ, ਉਹਨਾਂ ਕਬਜ਼ਿਆਂ ਨੂੰ ਹਟਾਏ ਜਿਹੜੇ ਨਗਰ ਨਿਗਮ ਦੀ ਬਹੁ ਕਰੋੜੀ ਜ਼ਮੀਨ ਤੇ ਕਬਜ਼ਾ ਕਰਕੇ ਬੈਠੇ ਹੋਏ ਆ। ਕੁਝ ਦਿਨ ਪਹਿਲਾਂ Punjab and Haryana High Court ਨੇ ਜਦੋਂ ਆਦੇਸ਼ ਜਾਰੀ ਕੀਤੇ ਤਾਂ ਨਗਰ ਨਿਗਮ ਹਰਕਤ ਵਿੱਚ ਆਉਂਦਾ ਹੈ। ਨਗਰ ਨਿਗਮ ਦੇ ਅਧਿਕਾਰੀਆਂ ਨੇ ਸਭ ਤੋਂ ਪਹਿਲਾਂ ਇੱਕ ਡੇਰੇ ਦੀ ਜਗ੍ਹਾ ਨੂੰ ਨਿਸ਼ਾਨਾ ਬਣਾਇਆ, ਜੇਸੀਬੀ ਮਸ਼ੀਨਾਂ ਦੇ ਨਾਲ ਉਹ ਕਬਜ਼ਾ ਹਟਵਾਇਆ ਤੇ ਉਸ ਤੋਂ ਬਾਅਦ ਇਹ ਸੁਰਖੀਆਂ ਬਣ ਗਈਆਂ ਕਿ ਨਗਰ ਨਿਗਮ ਹੁਣ ਉਹਨਾਂ ਕੰਮਾਂ ਨੂੰ ਤਰਜੀਹ ਦੇ ਰਿਹਾ ਹੈ ਜਿਹੜੀਆਂ ਉਹਨਾਂ ਦੀਆਂ ਆਪਣੀਆਂ ਜਾਇਦਾਦਾਂ ਤੇ ਕਬਜ਼ੇ ਵਾਲੀਆਂ ਥਾਵਾਂ ਸਨ, ਤਾਂ ਉਹਨਾਂ ਨੂੰ ਖਾਲੀ ਕਰਾਉਣ ਦੀ ਇੱਕ ਕਵਾਇਦ ਸ਼ੁਰੂ ਹੋ ਗਈ ਹੈ। ਤੇ ਦੂਜੇ ਪਾਸੇ ਇੱਕ ਵਿਵਾਦ ਅਜਿਹਾ ਆ ਗਿਆ ਕਿ ਜਿਸ ਦੇ ਨਾਲ ਨਗਰ ਨਿਗਮ ਪੈਰ ਪਿੱਛੇ ਖਿੱਚਦਾ ਨਜ਼ਰ ਆ ਰਿਹਾ ਹੈ। ਉਸ ਥਾਂ ਤੇ ਜਾ ਕੇ ਵਿਧਾਇਕ ਉੱਥੇ ਮੁੜ ਉਸਾਰੀ ਕਰਨ ਦਾ ਇਸ਼ਾਰਾ ਦੇ ਆਏ ਹੈ। ਉਹਨਾਂ ਲੋਕਾਂ ਨੂੰ ਸ਼ਹਿ ਮਿਲ ਗਈ ਹੈ। ਤਾਂ ਕਹਿਣਾ ਪਏਗਾ ਕਿ ਕੁਝ ਦਿਨ ਪਹਿਲਾਂ ਐਨ I S ਦੇ ਕੋਲੇ ਇੱਕ ਬਹੁ ਕਰੋੜੀ ਜਗ੍ਹਾ ਨੂੰ ਖਾਲੀ ਕਰਵਾਉਣ ਲਈ ਨਗਰ ਨਿਗਮ ਦੇ ਅਧਿਕਾਰੀ ਪਹੁੰਚਦੇ ਹੈ ਤੇ ਉੱਥੇ ਹੁੰਦੀ ਹੈ ਵੀਡੀਓਗ੍ਰਾਫੀ, ਕਿਉਂਕਿ ਉਸ ਜਗ੍ਹਾ ਤੇ ਲੱਗਾ ਹੁੰਦਾ ਹੈ ਨਿਸ਼ਾਨ ਸਾਹਿਬ। ਇੱਕ ਕਮਰੇ ਦੇ ਵਿੱਚ ਪੀੜਾ ਸਾਹਿਬ, ਉਸ ਉੱਤੇ ਪਏ ਹੁੰਦੇ ਆ ਕੁਝ ਰੁਮਾਲੇ, ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਉੱਥੇ ਮੌਜੂਦ ਨਹੀਂ ਹੁੰਦਾ, ਕੁਝ ਤਸਵੀਰਾਂ ਮੌਜੂਦ ਹੁੰਦੀਆਂ ਨੇ। ਉਸ ਕਮਰੇ ਦੀ ਹਾਲਤ ਇੰਨੀ ਕੁ ਖਸਤਾ ਹੁੰਦੀ ਹੈ ਕਿ ਸਾਰਾ ਕੁਝ ਵੀਡੀਓਗ੍ਰਾਫੀ ਦੇ ਵਿੱਚ ਕੈਦ ਕਰ ਲਿਆ ਜਾਂਦਾ ਹੈ। ਤਾਂ ਬੜੇ ਅਦਬ ਤੇ ਸਤਿਕਾਰ ਦੇ ਨਾਲ ਉਹ ਤਸਵੀਰਾਂ, ਰੁਮਾਲਾ ਸਾਹਿਬ ਸ਼੍ਰੀ ਮੋਤੀ ਬਾਗ ਸਾਹਿਬ ਗੁਰਦੁਆਰਾ ਸਾਹਿਬ ਵਿਖੇ ਪਹੁੰਚਾ ਦਿੱਤਾ ਜਾਂਦਾ ਹੈ ਤੇ ਨਿਸ਼ਾਨ ਸਾਹਿਬ ਨੂੰ ਛੱਡ ਕੇ ਨਗਰ ਨਿਗਮ ਦੇ ਅਧਿਕਾਰੀ ਉਸ ਕਮਰੇ ਤੇ ਵੱਡੀ ਕਾਰਵਾਈ ਕਰਦੇ ਹੈ, ਹਥੌੜੇ ਚਲਾਉਂਦੇ ਹੈ, ਢਹਿ ਢੇਰੀ ਕਰ ਦਿੰਦੇ ਆ ਉਹ ਕਮਰਾ। ਤਾਂ ਉਸ ਤੋਂ ਬਾਅਦ ਸਿੱਖ ਜਥੇਬੰਦੀਆਂ ਦੇ ਕੁਝ ਲੋਕ, ਸ਼ਹਿਰ ਦੇ ਲੋਕ ਇਸ ਗੱਲ ਦਾ ਵਿਰੋਧ ਕਰਦੇ ਆ ਕਿ ਜੇ ਇਸ ਜਗ੍ਹਾ ਨੂੰ ਢਾਇਆ ਜਾ ਰਿਹਾ ਹੈ ਤਾਂ ਆਖਰ ਐਨ I S ਚੌਂਕ ਦੇ ਵਿੱਚ ਬਣੇ ਉਸ ਮੰਦਰ ਦੀ ਜਗ੍ਹਾ ਨੂੰ ਖਾਲੀ ਕਿਉਂ ਨਹੀਂ ਕਰਵਾਇਆ ਜਾ ਰਿਹਾ, ਜਦ ਕਿ ਉਹ ਵੀ ਨਗਰ ਨਿਗਮ ਦੀ ਹਦੂਦ ਦੇ ਅੰਦਰ ਆਉਂਦੀ ਹੈ। ਤਾਂ ਹੁਣ ਵਿਵਾਦ ਇਹ ਤਿੱਖਾ ਕਿਉਂ ਹੋ ਗਿਆ? ਵਿਧਾਇਕ ਦੀ ਐਂਟਰੀ ਕਿਵੇਂ ਹੋ ਗਈ? ਵਿਰੋਧੀ ਸਿਆਸੀ ਧਿਰਾਂ ਦੇ ਲੋਕ ਆਖਰ ਸੁਰਖੀਆਂ ਵਿੱਚ ਬਣੇ ਰਹਿਣ ਲਈ ਧਰਨਾ ਦੇਣ ਪਹੁੰਚ ਗਏ, ਪਰ ਕਿਸੇ ਨੇ ਇਹ ਨਹੀਂ ਸੋਚਿਆ ਕਿ Punjab and Haryana High Court ਦੇ ਆਦੇਸ਼ਾਂ ਦੀ ਉਹ ਉਲੰਘਣਾ ਕਰ ਰਿਹਾ ਹੈ, ਉਸ ਫੈਸਲੇ ਦੇ ਵਿਰੁੱਧ ਜਾ ਰਿਹਾ ਹੈ ਜਿਹਦੇ ਵਿੱਚ ਨਗਰ ਨਿਗਮ ਆਪਣੀਆਂ ਵੱਡੀਆਂ ਕਾਰਵਾਈਆਂ ਕਰਕੇ ਆਪਣੀਆਂ ਬਹੁ ਕਰੋੜੀ ਜ਼ਮੀਨਾਂ ਤੇ ਜਾਇਦਾਦਾਂ ਨੂੰ ਬਚਾ ਸਕਦਾ ਹੈ। ਪਰ ਇੱਥੇ ਤਾਂ ਸਿਆਸੀ ਲੋਕਾਂ ਨੂੰ ਵੋਟਾਂ ਚਾਹੀਦੀਆਂ ਹੈ, ਇੱਥੇ ਤਾਂ ਸਿਆਸੀ ਲੋਕਾਂ ਨੂੰ ਸੁਰਖੀਆਂ ਚਾਹੀਦੀਆਂ ਹੈ। ਪਰ ਜਿਹੜੇ ਲੋਕ ਧਰਨਾ ਦੇ ਰਹੇ ਸਨ, ਕਿਹਾ ਜਾਂਦਾ ਕਿ ਉਸ ਧਰਨੇ ਵਿੱਚੋਂ ਹੀ ਕਿਸੇ ਆਗੂ ਨੇ ਵਿਧਾਇਕ ਨੂੰ ਫੋਨ ਕੀਤਾ, ਮੌਕੇ ਤੇ ਬੁਲਾਇਆ, ਅਰਦਾਸ ਕੀਤੀ, ਫਿਰ ਨਿਸ਼ਾਨ ਸਾਹਿਬ ਜਿਹੜਾ ਆਸ-ਪਾਸ ਤੋਂ ਨੁਕਸਾਨਿਆ ਗਿਆ ਸੀ ਉੱਥੇ ਇੱਟਾਂ ਰੱਖ ਕੇ ਫਿਰ ਉਸ ਜਗ੍ਹਾ ਉੱਤੇ ਉਸਾਰੀ ਦੀ ਸ਼ੁਰੂਆਤ ਕਰਵਾ ਦਿੱਤੀ। ਪਰ ਸਵਾਲ ਇਸ ਗੱਲ ਦਾ ਪਨਪਦਾ ਚਲਾ ਗਿਆ ਕਿ ਜੇ ਉਸ ਜਗ੍ਹਾ ਤੇ ਵਿਧਾਇਕ ਨੇ ਜਾਂ ਹੋਰ ਲੋਕਾਂ ਨੇ ਇੱਟ ਰੱਖ ਦਿੱਤੀ ਹੈ, ਕਿ ਇਹ ਸਮਝ ਲਿਆ ਜਾਵੇ ਕਿ ਉੱਥੇ ਇਮਾਰਤ ਜਾਂ ਉਸ ਜਗ੍ਹਾ ਨੂੰ ਖਾਲੀ ਨਹੀਂ ਕਰਵਾਇਆ ਜਾਏਗਾ, ਕਿਉਂਕਿ ਇੱਕ ਪਾਸੇ ਵਿਧਾਇਕ ਸਰਕਾਰ ਦਾ ਪਾਰਟ ਨੇ, ਜਿਹੜੀ ਨਗਰ ਨਿਗਮ ਦੀ ਟੀਮ ਹੈ ਉਹ ਵੀ ਸਰਕਾਰ ਦਾ ਪਾਰਟ ਹੈ, ਨਗਰ ਨਿਗਮ ਕਮਿਸ਼ਨਰ, ਮੇਅਰ ਵੀ ਸਰਕਾਰ ਦਾ ਪਾਰਟ ਹੈ। ਆਖਰ ਫਿਰ ਕਿਹੜੇ ਲੋਕਾਂ ਨੂੰ ਖੁਸ਼ ਕਰਨ ਲਈ ਇਹ ਜਗ੍ਹਾ ਖਾਲੀ ਨਹੀਂ ਕਰਵਾਈ ਜਾ ਰਹੀ? ਕੀ ਮਸਲਾ ਵੋਟਾਂ ਦਾ ਹੈ? ਜੇ ਮਸਲਾ ਸਿੱਖ ਵੋਟਾਂ ਦਾ ਹੈ, ਸ਼ਹਿਰੀ ਵੋਟਾਂ ਦਾ ਹੈ, ਤਾਂ ਆਖਰ ਕੁਝ ਦਿਨ ਪਹਿਲਾਂ ਜਿਹੜੀ ਕਾਰਵਾਈ ਨਗਰ ਨਿਗਮ ਦੇ ਅਧਿਕਾਰੀਆਂ ਨੇ ਕੀਤੀ ਸੀ, ਡੇਰੇ ਖਿਲਾਫ ਇੱਕ ਵੱਡੀ ਕਾਰਵਾਈ ਕੀਤੀ ਗਈ, ਤਾਂ ਆਖਰ ਵਿਧਾਇਕ ਨੇ ਉੱਥੇ ਪਹੁੰਚ ਕੇ ਵੀ ਉਸ ਕਾਰਵਾਈ ਨੂੰ ਕਿਉਂ ਨਹੀਂ ਰੁਕਵਾਇਆ? ਕਿਉਂਕਿ ਉਸ ਡੇਰੇ ਪਿੱਛੇ ਵੀ ਸ਼ਹਿਰ ਦੇ ਹਿੰਦੂ ਵਰਗ ਦੀਆਂ, ਹਿੰਦੂ ਸੰਗਠਨਾਂ ਦੀਆਂ ਬਹੁਤ ਸਾਰੀਆਂ ਵੋਟਾਂ ਨੇ। ਪਰ ਮਸਲਾ ਇਸ ਗੱਲ ਦਾ ਆ ਗਿਆ ਕਿ ਜਦੋਂ ਇਸ ਮਸਲੇ ਦੇ ਵਿੱਚ ਵਿਧਾਇਕ ਦੀ ਐਂਟਰੀ ਹੋ ਗਈ ਹੋਵੇ ਤਾਂ ਨਗਰ ਨਿਗਮ ਕਮਿਸ਼ਨਰ, ਨਗਰ ਨਿਗਮ ਦੇ ਮੇਅਰ ਕੀ ਪੈਰ ਪਿੱਛੇ ਖਿੱਚਣਗੇ? ਆਖਰ ਇਸ ਮਸਲੇ ਨੂੰ ਕਿਵੇਂ ਸੁਲਝਾਇਆ ਜਾਏਗਾ? ਤਾਂ ਇਸ ਮਸਲੇ ਦੇ ਵਿੱਚੋਂ ਇਹ ਵੀ ਗੱਲ ਉੱਭਰੀ ਹੈ ਕਿ ਜਿਹੜੇ ਨਗਰ ਨਿਗਮ ਦੇ ਅਧਿਕਾਰੀਆਂ ਤੇ ਕਰਮਚਾਰੀਆਂ ਨੇ ਕਾਰਵਾਈ ਕੀਤੀ ਹੈ, ਜਿਨ੍ਹਾਂ ਨੇ ਹਥੌੜਾ ਚਲਾਇਆ ਹੈ, ਉਹਨਾਂ ਖਿਲਾਫ ਵੀ ਐਫ ਆਈ ਆਰ ਦਰਜ ਹੋਣੀ ਚਾਹੀਦੀ ਹੈ। ਕਿ ਵਿਧਾਇਕ ਦੀ ਇਸ ਐਂਟਰੀ ਦੇ ਨਾਲ ਉਹਨਾਂ ਲੋਕਾਂ ਨੂੰ ਸ਼ਹਿ ਮਿਲ ਗਈ ਹੈ ਜਿਹੜੇ ਨਗਰ ਨਿਗਮ ਦੇ ਅਧਿਕਾਰੀਆਂ ਦੇ ਖਿਲਾਫ ਐਫ ਆਈ ਆਰ ਦਰਜ ਕਰਵਾਉਣਾ ਚਾਹੁੰਦੇ ਆ? ਤਾਂ ਜਦੋਂ ਮੇਅਰ ਕੋਲ ਪਹੁੰਚ ਕੀਤੀ ਤਾਂ ਉਹ ਆਖਦੇ ਆ ਕਿ ਨਗਰ ਨਿਗਮ ਦੇ ਕਮਿਸ਼ਨਰ ਦੇ ਹੁਕਮਾਂ ਦੇ ਨਾਲ ਇਹ ਕਾਰਵਾਈ ਹੋਈ ਹੈ। ਇਸ ਦਾ ਜਵਾਬ ਕਮਿਸ਼ਨਰ ਦੇਗਾ, ਇਸ ਦਾ ਜਵਾਬ ਵਿਧਾਇਕ ਦੇਗਾ, ਮੇਅਰ ਤਾਂ ਪਿੱਛੇ ਹਟਦੇ ਨਜ਼ਰ ਆ ਰਿਹਾ ਹੈ। ਤਾਂ ਆਖਰ ਉਹਨਾਂ ਨੇ ਇੱਥੋਂ ਤੱਕ ਵੀ ਆਖ ਦਿੱਤਾ ਕਿ ਜਗ੍ਹਾ ਸੈਂਸਿਟਿਵ ਹੈ। ਤਾਂ ਇੱਥੇ ਬਹੁਤ ਸਾਰੇ ਸਵਾਲ ਇਸ ਗੱਲ ਦੇ ਵੀ ਪੈਦਾ ਹੋ ਰਹੇ ਹੈ ਕਿ ਜੇ ਧਾਰਮਿਕ ਚਿੰਨ੍ਹ ਕਿਸੇ ਜਗ੍ਹਾ ਉੱਤੇ ਜਾਂ ਸਰਕਾਰੀ ਜਗ੍ਹਾ ਉੱਤੇ ਲਗਾਏ ਗਏ ਹੋਣ ਤਾਂ ਉਹ ਵੀ ਬੇਅਦਬੀ ਹੈ। ਤਾਂ ਆਖਰ ਜੇ ਮਸਲਾ ਬੇਅਦਬੀ ਦੇ ਨਾਲ ਹੀ ਜੁੜਿਆ ਹੋਇਆ ਹੈ, ਜੇ ਮਸਲਾ ਧਰਮ ਦੇ ਨਾਲ ਹੀ ਜੁੜਿਆ ਹੋਇਆ ਹੈ, ਤਾਂ ਆਖਰ ਨਗਰ ਨਿਗਮ ਦੇ ਅਧਿਕਾਰੀਆਂ ਦੇ ਖਿਲਾਫ ਫਿਰ ਕਾਰਵਾਈ ਕਰਵਾਉਣ ਲਈ ਕਿਹੜੇ ਲੋਕ ਕਾਹਲੇ ਪੈਂਦੇ ਨਜ਼ਰ ਆ ਰਹੇ ਹੈ? ਤਾਂ ਇਸ ਜਗ੍ਹਾ ਦੇ ਉੱਤੇ ਵਿਧਾਇਕ ਵੱਲੋਂ ਜਿਵੇਂ ਹੀ ਇੱਟ ਲਗਾਈ ਗਈ, ਜਿਵੇਂ ਹੀ ਅਰਦਾਸ ਕਰਵਾਈ ਗਈ, ਤਾਂ ਉਸ ਤੋਂ ਬਾਅਦ ਜਿਹੜੇ ਲੋਕ ਇਸ ਧਰਨੇ ਵਿੱਚ ਪੁੱਜੇ ਹੋਏ ਸਨ ਉਹਨਾਂ ਨੂੰ ਬਲ ਮਿਲਿਆ, ਉਹਨਾਂ ਲੋਕਾਂ ਨੂੰ ਸ਼ਹਿ ਮਿਲੀ ਹੈ ਜਿਹੜੇ ਮੁੜ ਉਸ ਜਗ੍ਹਾ ਦੇ ਉੱਤੇ ਖੁਦ ਹੀ ਉਸਾਰੀ ਕਰਨ ਤੇ ਲੱਗੇ ਹੋਏ ਸਨ। ਵੇਖਣਾ ਹੋਏਗਾ ਕਿ ਇਸ ਮਸਲੇ ਦੇ ਵਿੱਚੋਂ ਕੌਣ-ਕੌਣ ਆਪਣੇ ਪੈਰ ਪਿੱਛੇ ਖਿੱਚਦਾ ਹੈ। ਤਾਂ ਜੇ ਮਸਲਾ ਧਾਰਮਿਕ ਬਣਦਾ ਹੈ ਤਾਂ ਇੱਥੇ ਇਤਿਹਾਸ ਦੇ ਹਵਾਲਿਆਂ ਦੇ ਵਿੱਚੋਂ ਵੀ ਇਹ ਦੱਸਣਾ ਪਏਗਾ ਕਿ ਆਖਰ ਇਹ ਜਗ੍ਹਾ ਧਾਰਮਿਕ ਕਿਵੇਂ ਹੈ, ਕਿਉਂਕਿ ਸ਼ਹਿਰ ਦੇ ਵਿੱਚ ਬਹੁਤ ਸਾਰੀਆਂ ਨਗਰ ਨਿਗਮ ਦੀਆਂ ਬਹੁਤ ਕਰੋੜੀ ਜ਼ਮੀਨਾਂ ਦੇ ਉੱਤੇ, ਡੇਰਿਆਂ ਦੇ ਉੱਤੇ ਧਾਰਮਿਕ ਚਿੰਨ੍ਹ ਲਗਾ ਕੇ ਜਿੱਥੇ ਬੇਅਦਬੀ ਕੀਤੀ ਜਾ ਰਹੀ ਹੈ, ਉੱਥੇ ਕਬਜ਼ੇ ਕੀਤੇ ਜਾ ਰਹੇ ਹੈ, ਉੱਥੇ ਸਿਆਸੀ ਲੋਕ ਸੁਰਖੀਆਂ ਬਟੋਰ ਰਿਹਾ ਹੈ ਤੇ ਬਹੁਤ ਸਾਰੇ ਵਿਵਾਦ ਅਜਿਹੇ ਪੈਦਾ ਕੀਤੇ ਜਾ ਰਹੇ ਹੈ ਜਿਹਦੇ ਨਾਲ ਹਿੰਦੂ ਸਿੱਖ ਦਾ ਮਸਲਾ ਵੀ ਪੈਦਾ ਕੀਤਾ ਜਾ ਰਿਹਾ।